ਕੀ ਹਾਲ ਚਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ G S B vlogger channel ਦੇ ਵਿੱਚ। ਤੇ ਗਾਇਸ, ਅੱਜ ਦੇ ਮਿਨੀ ਵਲੌਗ ਦੇ ਵਿੱਚ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਗਾਇਸ, ਅੱਜ ਮੈਂ ਚੱਲਣਾ ਆ ਸਕੂਲੇ ਫਿਰ ਤੋਂ ਤੇ ਤਿਆਰ ਹੋ ਚੁੱਕਾ ਆ ਤੇ ਚੱਲੀਏ ਸਕੂਲੇ। ਤੇ ਉਹਦੀ ਗੱਲ ਇਹ ਆ ਕਿ ਕੁਝ ਕਰਨ ਨੂੰ ਹੁੰਦਾ ਨਹੀਂ ਆ, ਵਿਹਲੇ ਆ ਤੇ ਤਾਂ ਕਰਕੇ ਤੇ ਗੁੱਡੀਆਂ ਹੀ ਉਡਾਈ ਦੀਆਂ। ਉਹਦੇ ਕੀ ਵਲੋਗ ਪਾਉਣੇ ਆ, ਗੁੱਡੀਆਂ ਹੀ ਗੁੱਡੀਆਂ ਹੀ ਆ, ਡੋਰੀਆਂ ਹੀ ਡੋਰੀਆਂ, ਬਸ ਡੋਣ ਹੀ ਦੇ ਆ। ਤੇ ਮੈਂ ਹਾਂ ਅੱਜ ਸ਼ੂਟ ਕਰਦੇ, ਨਾਲੇ ਤਿਆਰ ਤਿਉਰ ਹੋ ਗਿਆ ਹਾਂ ਤੇ ਤਿਆਰ ਹੋ ਕੇ ਹੁਣ ਰੋਟੀ ਪਾਣੀ ਖਾ ਕੇ ਤੇ ਫਿਰ ਚੱਲਦਾ ਗਾ ਸਕੂਲੇ। ਤੇ ਤੁਹਾਨੂੰ ਮਿਲਦਾ ਹੁਣ ਸਕੂਲੋਂ ਆ ਕੇ। Bye guys. ਹਾਂਜੀ ਗਾਇਸ, ਕੀ ਹਾਲ ਦੇ? ਗਾਇਸ, ਮੈਂ ਆ ਚੁੱਕਾ ਸਕੂਲੋਂ ਤੇ ਸਕੂਲੋਂ ਆ ਗਿਆ, ਹੁਣ ਮੈਂ ਖਾਣ ਲੱਗਾ ਰੋਟੀ। ਤੇ ਹਜੇ ਕੁਝ ਨਹੀਂ ਪਾਇਆ, ਕੱਲੀ ਆਹੀ ਜੈ- ਮਤਲਬ ਸ਼ਰਟ ਹੀ ਆ ਤੇ ਪਾਉਣਾ ਸ਼ਰਟ ਤੇ ਨਾਲ ਹੁੱਡੀ ਪਾ ਲਾਂਗਾ। ਤੇ ਤੁਹਾਨੂੰ ਬਾਅਦ ਚ ਮਿਲਦੇ ਗਾਇਸ ਟਿਊਸ਼ਨ ਜਾਣ ਵਕਤ। Bye guys. ਹਾਂਜੀ ਗਾਇਸ, ਤੇ ਹੁਣ ਮੈਂ ਹੋ ਚੁੱਕਾ ਤਿਆਰ ਤੇ ਨਾਲੇ ਹੁਣ ਮੈਂ ਚੱਲਾਂ ਗਾਇਸ ਟਿਊਸ਼ਨ ਤੇ। ਤੇ ਹੁਣ ਤੁਹਾਨੂੰ ਮਿਲਦੇ ਗਾਇਸ ਸਿੱਧਾ ਟਿਊਸ਼ਨ ਪੜ੍ਹ ਕੇ ਗਾਇਸ। ਬਾਏ ਬਾਏ, ਟਿਊਸ਼ਨ ਚੱਲੀਏ ਗਾਇਸ, ਕਿਉਂਕਿ ਪੇਪਰ ਆਉਣ ਵਾਲੇ ਯਾਰ। ਆਪਣੀ ਬੋਰਡ ਹੈ ਯਾਰ, ਯਾਰ ਕੀ ਦਸਵੀਂ ਬੋਰਡ ਦੀ ਆ, ਦਸਵੀਂ ਬੋਰਡ ਦੀ ਕਰਕੇ ਫੇਰ ਬੋਲ ਜੱਟਾਂ ਗਾਇਸ। ਚਲੀਏ। ਆ ਚੁੱਕਾ ਟਿਊਸ਼ਨੋਂ ਤੇ ਟਿਊਸ਼ਨੋਂ ਆ ਕੇ ਹੁਣ ਆਪਾਂ ਗੁਰਲਾਲ ਦੀ ਦੁਕਾਨੇ ਵੜੇ ਆ ਤੇ ਮੈਂ ਚੱਲ ਚੀਜ਼ ਚੂਜ਼ ਖਾਈਏ। ਆ ਵੇਖੋ ਗਾਇਸ, ਖਾਣੇ ਚੀਜ਼ ਆ ਰਿਹਾ ਦਵਿੰਦਰ। ਤੇ ਹੁਣ ਹੁਣ ਆਪਾਂ ਗਾਇਸ ਤੁਹਾਨੂੰ ਮਿਲਦੇ ਬਾਅਦ ਵਿੱਚੋਂ। Bye guys. Guys, ਆਪਾਂ ਹੁਣ ਗੋਲ ਗੱਪੇ ਖਾਣ ਆਏ ਆ ਡੇਰਾ ਰੋਡ ਕ੍ਰੋਸਿੰਗ। ਚੱਲ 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 ਚੱਲ। ਤੇ ਆਪਾਂ ਰੋਡ ਕ੍ਰੋਸ ਕਰਤੀ ਤੇ ਹੁਣ ਆਪਾਂ ਖਾਈਏ ਗੋਲ ਗੱਪੇ ਇਹਦੇ ਕੋਲ। ਗਾਇਸ, ਹੁਣ ਆਪਾਂ ਗੋਲ ਗੱਪੇ ਖਾ ਲਏ ਆ। ਗੋਲ ਗੱਪੇ ਦੀ ਵੀਡੀਓ ਤਾਂ ਨਹੀਂ ਬਣਾ ਪਾਏ ਗਾਇਸ, ਭੀੜ ਬੜੀ। ਤੇ ਹੁਣ ਆਪਾਂ ਗੋਲ ਗੱਪੇ ਖਾ ਕੇ ਚੱਲੀਏ ਗੁਰਦਾਰੇ ਸੰਥਿਆ ਲੈਣ। ਚੱਲ ਬਾਈ। ਗਾਇਸ, ਗੁਰਦਾਰੇ ਆ ਚੁੱਕਾ, ਵੇਖੋ ਕਿੰਨੇ ਜਾਣੇ ਬੱਚੇ ਆਏ ਆ ਸੰਥਿਆ ਲੈਣ ਲਈ। ਹੁਣ ਆਪਾਂ ਵੀ ਚੱਲੇ ਸੰਥਿਆ ਲੈਣ ਲਈ। ਆ ਵੇਖੋ ਮਹਾਰਾਜ ਭਾਈ। ਗਾਇਸ, ਇੱਦਾਂ ਸਰ ਜਾਣੇ ਆਪਾਂ ਲੈਣ ਆਏ ਹਾਂ ਸੰਥਿਆ। ਤੇ ਗਾਇਸ, ਹੁਣ ਆਪਾਂ ਚੱਲੇ ਆ ਖਾਣ ਪੀਣ, ਸੰਥਿਆ ਅਸੀਂ ਕਰ ਲਈਏ ਸੰਥਿਆ। ਚੱਲ ਆ ਜਾ ਸੇ, ਖਿੱਚ ਲਾ ਖਿੱਚ ਲਾ ਭਰਾ, ਖਿੱਚ ਲਾ ਫੜੋ। ਹਾਏ ਹਾਏ ਫੀਨਾ ਭਾਈ, ਢਾਡੀ ਟੋਰ ਭਾਈ, ਢਾਡੀ ਹੈ ਹੀ ਨਹੀਂ ਭਾਈ, ਟੋਰ ਬਿਲਕੁਲ ਹੀ ਢਾਡੀ ਆ, ਬਸ ਢਾਡੀ ਹੈ ਹੀ ਨਹੀਂ। ਹਾਂਜੀ ਚੱਲ ਆਹੋ, ਮੇਰੇ ਘਰ ਦੇ ਵੀ ਆਂਦੇ ਪੰਜਾਂ ਮਿੰਟਾਂ ਚ ਆਇਓ।
ਆਹੋ।
ਆ ਯਾਰ ਜੱਸ ਭਾਈ, ਚਲੋ ਆ ਜੱਸ ਓਏ।
ਕੂਲਰ ਭਾਜੀ ਨਜ਼ਾਰਾ ਆ।
ਹੂੰ ਭਾਈ, ਹੁਣ ਆਪਾਂ ਖਾਣ ਪੀਣ ਆ ਚੁੱਕੇ ਆਂ ਤੇ ਆ ਚੈੱਕ ਕਰੋ। ਚਲੋ ਭਾਈ, ਬਰਗਰ ਖਾਈਏ, ਚੱਲ ਓਏ। ਆ ਵੇਖੋ ਗਾਇਸ, ਜੱਸ ਭਾਈ ਇੱਥੇ ਗੋਲਗੱਪੇ ਖਾਂਦੇ ਕੱਲੇ ਕੱਲੇ ਕਿੱਦਾਂ।
ਕਿੱਥੇ ਭਰਾ, ਇੱਕ ਨਹੀਂ ਮਿਲਿਆ ਜੀ।
ਹਾਂ, ਐਸਪੀ ਭਾਈ ਵੀ ਆ ਚੁੱਕੇ ਨੇ। ਐਸਪੀ ਭਾਈ ਪਰ ਆਪਣਾ ਮੂੰਹ ਨਹੀਂ ਵਿਖਾਉਂਦੇ, ਪਤਾ ਨਹੀਂ ਕਿਉਂ। ਇਹਨੂੰ ਹੀ ਕਿਤੇ ਵੇ ਆ ਜ਼ਿਆਦਾ ਹੀ ਮਸ਼ਹੂਰ ਹੋ ਜੂ ਕਿਤੇ।
ਅਸੀਂ ਭਾਈ ਮਸ਼ਹੂਰ ਬੜੇ, ਐਵੇਂ ਮਸ਼ਹੂਰ ਹੋ ਜਾਣਗੇ ਹੋਰ।
ਆ ਸੋਹਣਾ ਲੱਗਣਾ ਵੇ ਅੱਜ ਤੂੰ। ਹਾਂ, ਤੇਰਾ ਲਵਲੀ ਲਾਈ ਯੂਨੀਫਾਰਮ ਬਿਨਾਂ ਲਾਈ ਤਾਂ ਸੋਹਣਾ ਲੱਗਦਾ, ਨਾਲ ਆਇਆ ਕਰ।
ਹਾਂ, ਨਹੀਂ ਲਈ।
Emotional damage.
Guys, ਆ ਚੈੱਕ ਕਰੋ, ਆਓ ਸਮਾਨ ਆ ਚੁੱਕਾ ਹੈ ਆਪਣਾ। ਹਾ ਹਾ, ਬਰਗਰ ਆ ਚੁੱਕੇ ਗਾਇਸ।
ਉਹ ਤੇਰਾ ਦਾਦਾ ਡਾਂਗ ਲੈ ਗਿਆ।
ਓਏ ਓਏ ਓਏ, ਆਉਂਦਾ ਦਾਦਾ ਆਇਆ ਹੀ ਹਰਮਨ ਦਾ। ਓਏ ਨਹੀਂ, ਓਦਾਂ ਹੀ ਲੱਗੇ ਹੈ। ਖਾਈਏ ਖਾਈਏ। ਗਾਇਸ, ਖਾ ਪੀ ਕੇ ਬਰਗਰ ਤੋਂ ਆਪਾਂ ਚੱਲੇ ਆ ਘਰਾਂ ਨੂੰ। Mehtab ਆਂਦਾ ਖਾਣੇ ਆ ਗੋਲ ਗੱਪੇ, ਮੈਂ ਚੱਲ ਖਾ ਲਾ ਭਰਾ। ਚਲੀਏ ਫਿਰ ਗਾਇਸ ਘਰਾਂ ਨੂੰ।
ਗਰਮ ਪਾਣੀ ਨਾਲ ਨਹਾਉਣਾ ਵੀ।
ਗਾਇਸ, ਹੁਣ ਆਪਾਂ ਆ ਚੁੱਕੇ ਘਰ ਤੇ ਹੋ ਰਿਹਾ ਜੱਸ। ਜੱਸ, ਕੀ ਕੀ ਗਵਾਚ ਗਿਆ ਇਹ? ਕੀ ਗਵਾਚਾ ਇਹ? ਓਏ ਕਿੱਥੇ ਗਿਆ? ਹਾਂ, ਕਿੱਥੇ ਗਿਆ? ਹਾਂ ਗਾਇਸ, ਹੁਣ ਆਪਾਂ ਆ ਚੁੱਕੇ ਘਰੇ, ਹੁਣ ਤੁਹਾਨੂੰ ਘਰ ਜਾ ਕੇ ਮਿਲਦੇ ਗਾਇਸ, ਬਾਏ ਬਾਏ। ਗਾਇਸ, ਹੁਣ ਮੈਂ ਘਰ ਆ ਗਿਆ ਤੇ ਘਰ ਆ ਕੇ ਨਾ ਤੇ ਮੈਂ ਕੰਮ ਕੁਮ ਕਰਨ ਲੱਗ ਪਿਆ ਤੇ ਹੁਣ ਮੈਂ ਪ੍ਰੈਕਟੀਕਲ ਕਰ ਬਣਾਉਣਾ ਤੇ ਨਾਲੇ ਮਿਲਦਾ ਗਾਇਸ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਜਿਨ੍ਹਾਂ ਨੂੰ ਅੱਜ ਦਾ ਵਲੋਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.